ਅੰਮ੍ਰਿਤਸਰ ਸਾਹਿਬ ਦਾ ਦੂਸਰਾ ਸਫ਼ਰ ਸਾਡਾ ਜਿਹੜਾ ਪਹੁੰਚਿਆ ਜੀ, ਉਹ ਪਹੁੰਚ ਚੁੱਕਿਆ ਜੀ। ਇੱਥੇ ਸਾਡੇ ਬਾਈ ਹੁਣੀ ਨੇ ਤੇ ਇਹਨਾਂ ਦਾ ਹੈਗਾ ਜੀ ਬੋਜ਼ੀ ਦਜ਼ਰਾਕ ਦੇ ਨਾਮ ਦੇ ਉੱਤੇ ਸਟਾਲ ਆ ਜੀ। ਤੇ ਇੱਥੇ ਯੂਨੀਕ ਬਹੁਤ ਆ ਬਾਈ, ਯੂਨੀਕ ਕੀ ਆ ਦੱਸੋ ਪਹਿਲਾਂ ਤੁਸੀਂ।
ਯੂਨੀਕ ਜੀ, ਚਿਪਸ ਦਾ ਤੁਸੀਂ ਆਪਣਾ ਪੈਕਟ ਲੈ ਕੇ ਆਓ। ਤੁਸੀਂ ਜਿਹੜੇ ਚਿਪਸ ਤੁਹਾਨੂੰ ਪਸੰਦ ਹੈ, ਜਿਹੜੇ ਤੁਹਾਨੂੰ ਬਹੁਤ ਵਧੀਆ ਲੱਗਦੇ ਆ, ਤੁਸੀਂ ਉਹ ਇਹਨਾਂ ਕੋਲ ਲੈ ਕੇ ਆਓ ਤੇ ਇਹਨਾਂ ਨੇ ਚਿਪਸ ਦੇ ਵਿੱਚ ਤੁਹਾਨੂੰ ਉਸੇ ਪੈਕਟ ਦੇ ਵਿੱਚ ਉਸੇ ਚਿਪਸ ਦੇ ਨਾਲ ਇਹਨਾਂ ਨੇ ਸੈਲਡ ਤਿਆਰ ਕਰਕੇ ਦੇ ਦੇਣਾ।
ਕੀ ਬਾਤ। ਅੱਛਾ, ਹੁਣ ਇਹ ਤੁਹਾਡੀ ਆਪਣੀ ਮਨਪਸੰਦ ਪਲੇਸ ਆ ਗਈ ਨਾਨ ਵੈਜ ਵਾਲੀ।
ਨਾਨ ਵੈਜ ਜੀ, ਜਿੱਦਾਂ ਆਪਾਂ ਪਹਿਲਾਂ ਵੈਜ ਟਰਾਈ ਕਰਕੇ ਆਏ, ਹੁਣ ਇਹ ਸੇਮ ਉਸੇ ਤਰ੍ਹਾਂ ਆਪਾਂ ਨਾਨ ਵੈਜ ਟਰਾਈ ਕਰਾਂਗੇ, ਬਟ ਇਹਦੇ ਵਿੱਚ ਹੁਣ ਆਪਾਂ ਚਿਪਸ ਨਹੀਂ ਐਡ ਕਰਾਣੇ, ਆਪਾਂ ਸਿਰਫ ਚਿਕਨ ਸੈਲਡ ਖਾਣਾ।
ਹਨਾ? ਨਾਨ ਵੈਜ ਟਰਾਈ ਕਰਾਂਗੇ। ਅੱਛਾ ਅੱਛਾ, ਇਹਨਾਂ ਕੋਲ ਆਪਸ਼ਨ ਹੈਗੀ ਉਹ ਚੀਜ਼ ਦੀ।
ਇਹਨਾਂ ਦਾ ਸਿਰਫ ਆਪਸ਼ਨ ਸੇਮ ਉਹਨਾਂ ਕੋਲ, ਇਹਨਾਂ ਕੋਲ ਵੀ ਅਵੇਲੇਬਲ ਹੈ, ਲੇਕਿਨ ਆਪਾਂ ਹੁਣ ਸਿਰਫ ਚਿਪਸ ਆਪਾਂ ਪਹਿਲਾਂ ਖਾ ਚੁੱਕੇ ਹਾਂ, ਇਸ ਕਰਕੇ ਆਪਾਂ ਸਿਰਫ ਹੁਣ ਚਿਕਨ ਟਰਾਈ ਕਰਾਂਗੇ।
ਹੁਣ ਵਾਰੀ ਆ ਸਿਰਫ ਕੱਲੇ ਸਲਾਦ ਦੀ। ਓਏ ਹੋਏ। ਤੇ ਲਓ ਜੀ, ਇੱਧਰ ਆ ਬਾਈ। ਬਾਈ, ਕੀ ਹਾਲ ਚਾਲ?
Yes sir, बहुत बढ़िया सर, आप बताओ।
ਬੜੀਆ। ਪੰਜਾਬੀ ਪੰਜਾਬੀ ਪ੍ਰੋਬਲਮ ਲੱਗਦੀ ਹੈ ਨਾ?
थोड़ी सी है। <laughs>
ਚਲੋ ਜੀ, thank you, ਕੋਈ ਗੱਲ ਨਹੀਂ ਭਾਜੀ। ਤੇ ਬਾਈ ਜੀ, ਅੱਛਾ, ਤੇ ਕਦੋਂ ਤੋਂ ਸਟਾਲ ਲਾ ਰਹੇ ਹੋ ਤੁਸੀਂ ਇੱਥੇ?
सर जस्ट मेरे को 4 मंथ्स हुए हैं एंड काफ़ी लोगों ने पसंद किया है मेरे स्टॉल को।
ਅੱਛਾ, ਕੀ ਬਾਤ ਹੈ ਭਾਜੀ।
हाँ जी, 4 महीने में पूरी मार्केट हिला दी है प्रभु की ग्रेस से।
ਅੱਛਾ, ਵਾਹ ਜੀ ਵਾਹ, ਕੀ ਬਾਤ ਹੈ ਬਾਈ। ਇੱਥੇ ਆਹ ਚੀਜ਼ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਮੁੰਡੇ ਨਾ, ਅੱਜ ਕੱਲ੍ਹ ਦਾ ਤੁਹਾਨੂੰ ਪਤਾ ਇੱਥੇ ਅੰਮ੍ਰਿਤਸਰ 'ਚ ਬਹੁਤ ਦੇਖੇ ਮੈਂ ਅਸੀਂ, ਰੇਸਾਂ ਲਾਉਂਦੇ ਆ, ਬੁਲਟ ਦੇ ਪਟਾਕੇ ਪਾਉਂਦੇ ਆ, ਤੇ ਤੁਸੀਂ ਇੱਥੇ ਆ ਕੇ ਚਿਪਸ ਦੇ ਪੈਕਟ ਖੋਲ ਖੋਲ ਕੇ ਵਧੀਆ ਖਾਣਾ ਖਵਾ ਰਹੇ ਹੋ।
Yes sir, yes sir.
ਤੇ ਕਦੇ ਮਨ ਨਹੀਂ ਕੀਤਾ ਚੱਲ ਯਾਰ ਕਿਹੜੇ ਸ਼ੌਂਕ 'ਚ ਪਏ ਆ, ਕਿਤੇ ਘੁੰਮੀਏ ਫਿਰੀਏ, ਨਜ਼ਾਰੇ ਲਈਏ?
सर एक्चुअली शौक ही तो पैसे का है।
ਓਹ।
दूसरे लोगों को शौक होता है मटेरियलिस्टिक चीज़ों का, मेरे को शौक है लोगों के मुंह के ऊपर खुशियाँ देखने का।
ਕੀ ਬਾਤ। ਅੱਛਾ, ਮਤਲਬ ਜਦੋਂ ਤੁਹਾਡਾ ਕੋਈ ਖਾਣਾ ਖਾਂਦਾ ਤੇ ਉਹਦੇ ਮੂੰਹ ਤੇ ਸਮਾਈਲ ਆ ਜਾਂਦੀ ਹੈ।
हाँ जी,
ਕੀ ਬਾਤ ਹੈ ਭਾਈ, ਸਮਾਈਲ ਓਬਵੀਅਸਲੀ ਹੋਣੀ ਆ, ਕਿਉਂਕਿ ਇੰਨਾ ਵਧੀਆ ਮੁੰਡਾ ਜਿਹੜਾ ਖਾਣਾ ਬਣਾਊਗਾ ਤਾਂ ਨੈਚੁਰਲੀ ਵਧੀਆ ਬਣਾਊਗਾ ਨਾ।
thank you so much sir, thank you.
ਕੀ ਬਾਤ ਹੈ ਭਾਜੀ। ਤੇ ਇੱਧਰ ਤੁਹਾਡੇ ਇੱਧਰ ਬਾਈ ਹੁਣੀ, ਬਾਈ ਤੁਹਾਡੇ ਫਾਦਰ ਸਾਹਿਬ ਨੇ ਇਹ?
हाँ जी।
ਹਾਂਜੀ ਬਾਈ, ਆ ਜਾਓ ਨਾਲ ਹੀ, ਇੱਧਰ ਆ ਜਾਓ ਤੁਸੀਂ, ਕਿਉਂਕਿ ਆਪਾਂ ਗੱਲ ਪ੍ਰੋਪਰਲੀ ਵਧੀਆ ਤਰੀਕੇ ਨਾਲ ਹੋ ਜਾਊ।
ਹਾਂ,
ਤੇ ਇੱਧਰ ਬਾਈ ਹੁਣੀ ਨੇ। ਬਾਈ, ਕੀ ਹਾਲ ਚਾਲ ਹੈ ਜੀ?
ਬਸ ਠੀਕ ਹੈ ਸਰ, ਬਹੁਤ ਵਧੀਆ।
ਅੱਛਾ, ਮੈਨੂੰ ਦੱਸੋ ਵੀ ਇੱਥੇ ਤੁਸੀਂ ਗੱਲ ਕੀਤੀ ਵੀ ਇੱਥੇ ਇਹਨੂੰ ਲੈ ਕੇ ਆਉਣ ਵਾਲੇ, ਕਨਸੈਪਟ ਨੂੰ ਲੈ ਕੇ ਆਉਣ ਵਾਲੇ ਤੁਸੀਂ ਸੀਗੇ?
ਉਹ ਮੇਰਾ ਬੇਟਾ ਜੀ ਵੱਡਾ, ਜਿਹੜਾ ਵਾਸੂ ਬਹਿਲ ਹੈ ਜਿਹਦਾ ਨਾਮ ਹੈਗਾ, ਉਹਨੇ ਇਹ ਸਾਰਾ ਕਨਸੈਪਟ 9 ਮਹੀਨੇ ਪਹਿਲਾਂ ਹੀ ਕੈਫੇ ਤੋਂ ਸਟਾਰਟ ਕੀਤਾ ਸੀ।
ਅੱਛਾ ਜੀ, ਕੈਫੇ ਤੋਂ।
ਹਾਂ, ਤੇ ਲੋਕਾਂ ਦਾ ਸਾਨੂੰ ਉੱਥੇ ਇੰਨਾ ਜ਼ਿਆਦਾ ਪ੍ਰੇਮ ਮਿਲਿਆ, ਉਹ ਕਹਿੰਦੇ ਤੁਸੀਂ ਮਾਰਕੀਟ 'ਚ ਉਤਰੋ।
ਅੱਛਾ।
ਤੇ ਥੋੜ੍ਹਾ ਜਿਹਾ ਅਸੀਂ ਡਰਦੇ ਸੀ ਜਾਂ ਥੋੜ੍ਹਾ ਜਿਹਾ ਇਹੋ ਜਿਹਾ ਕੰਮ ਕਦੀ ਕੀਤਾ ਨਹੀਂ ਮਾਰਕੀਟ 'ਚ ਆ ਕੇ।
ਅੱਛਾ ਜੀ,
ਚਲੋ ਥੋੜ੍ਹਾ ਜਿਹਾ ਲੋਕਾਂ ਨੇ ਪੁਸ਼ ਕੀਤਾ ਤੇ ਫਿਰ ਆ ਗਏ ਅਸੀਂ ਥੋੜ੍ਹਾ ਜਿਹਾ, ਚਲੋ ਦੇਖਦੇ ਕਿੰਨਾ ਕੁ ਸਾਨੂੰ ਇਹ ਲੋਕਾਂ ਦਾ ਪ੍ਰੇਮ ਮਿਲਦਾ। ਪਰ ਇੱਥੇ ਲੋਕਾਂ ਨੇ ਪ੍ਰੇਮ ਬਹੁਤ ਜ਼ਿਆਦਾ ਦਿੱਤਾ ਸਾਨੂੰ, ਬਹੁਤ ਜ਼ਿਆਦਾ, ਕਿ ਸਾਨੂੰ ਇੰਨਾ ਬਲੀਵ ਨਹੀਂ ਸੀ ਕਿ ਸਾਨੂੰ ਇੰਨਾ ਰਿਸਪੌਂਸ ਮਿਲੇਗਾ।
ਕੀ ਬਾਤ ਹੈ। ਅੱਛਾ ਜੀ।
ਤੇ ਹੁਣ ਲੋਕਾਂ ਦੇ ਫੋਨ ਆਉਂਦੇ ਸਾਨੂੰ ਬਾਰ-ਬਾਰ, ਸਰ ਕਿੱਥੇ ਗਏ ਅੱਜ, ਕਿੰਨੇ ਵਜੇ ਆ ਰਹੇ ਹੋ, ਕਿੰਨੇ ਵਜੇ ਮਤਲਬ ਜਾਂਦੇ ਤੁਸੀਂ।
ਅੱਛਾ, ਕੀ ਬਾਤ ਹੈ ਭਾਈ।
ਇੰਨਾ ਲੋਕਾਂ ਦਾ ਪ੍ਰੇਮ ਮਿਲ ਰਿਹਾ ਸਾਨੂੰ।
ਹੁਣ ਫਿਰ ਜਾਂਦੇ ਪਹਿਲਾਂ ਐਡਰੈਸ ਵੀ ਨਾਲ ਹੀ ਦੱਸ ਦਈਏ, ਬਾਕੀ ਇੱਧਰ ਬਾਅਦ ਚ ਆਉਣੇ ਫਿਰ, ਹਨਾ?
ਹਾਂਜੀ ਸਰ, ਸਾਡਾ ਐਡਰੈਸ ਬੇਅੰਤ ਪਾਰਕ ਹੈ, ਇਹ ਵਿਸ਼ਾਲ ਮੈਗਾ ਮਾਰਟ ਦੀ ਬੈਕ ਸਾਈਡ ਤੇ ਹੈ।
ਅੱਛਾ ਜੀ,
ਤੇ ਜੇ ਇੱਧਰੋਂ ਆਉਂਦੇ ਅਸੀਂ, ਇੱਧਰੋਂ ਹੋਲੀਡੇ ਇਨ ਮਤਲਬ ਕਿ ਹੋਟਲ ਹੈ, ਉਹ ਉਧਰੋਂ ਆਓਗੇ ਤੇ ਲਾਸਟ ਦੇ ਕੋਰਨਰ ਤੇ ਹੀ ਮਤਲਬ ਸਾਡਾ।
ਓਕੇ। ਓਕੇ, ਇਹ ਰਣਜੀਤ ਐਵਨਿਊ ਹੈ ਇਹ?
ਰਣਜੀਤ avenue sir.
Amritsar Sahib, Ranjit avenue.
Amritsar, ਹਾਂਜੀ, ਅੰਮ੍ਰਿਤਸਰ ਸਰ।
ਓਕੇ, ਕੀ ਬਾਤ ਹੈ ਜੀ।
ਹਾਂਜੀ
ਓਕੇ, ਤੇ ਇਸ ਤੋਂ ਪਹਿਲਾਂ ਕੀ ਕੰਮ ਸੀ ਤੁਹਾਡਾ ਜੀ?
ਸਰ, ਸਾਡਾ ਕੈਫੇ ਬੜਾ ਵਧੀਆ ਹੈ, ਇਟਾਲੀਅਨ ਫੂਡ, ਇਟਾਲੀਅਨ ਫੂਡ ਸਟੋਰੀ ਦੇ ਨਾਮ ਤੇ ਹੈ, ਬੋਜ਼ੀ ਜ਼ਜ਼ਰਾਕ, ਰੇਸ ਕੋਰਸ ਰੋਡ ਹੈ ਤੇ ਉੱਥੇ ਬੜਾ ਅੱਛਾ ਜਿਹੜਾ ਸਾਡਾ ਪੀਜ਼ਾ ਵੀ ਹੈ ਨਾ, ਉਹ ਵੀ ਸਾਡਾ ਆਟੇ ਦਾ ਬਣਦਾ।
ਅੱਛਾ, ਕੈਫੇ ਤੁਹਾਡਾ ਨਾਲ ਚੱਲਦਾ। ਅੱਛਾ। ਅੱਛਾ ਜੀ, ਕੀ ਬਾਤ ਹੈ।
ਹਾਂਜੀ, ਬਹੁਤ ਵਧੀਆ ਜਿਹੜੀ ਡਿਸ਼ਿਜ਼ ਹੈ ਨਾ, ਉਹ ਮੇਰਾ ਬੇਟਾ ਖੁਦ ਪ੍ਰਪੇਅਰ ਕਰਦਾ ਤੇ ਜਿਹੜਾ ਇੱਕ ਵਾਰੀ ਖਾ ਕੇ ਜਾਂਦਾ ਨਾ, ਉਹ ਦੁਬਾਰਾ ਆਉਂਦਾ ਤੇ ਨਾਲ 10 ਲੋਕਾਂ ਨੂੰ ਲੈ ਕੇ ਆਉਂਦਾ, ਲੈ ਕੇ ਆਉਂਦੇ ਆ।
ਇਹਦਾ ਮਤਲਬ ਤੁਹਾਨੂੰ ਅਗਲੀ ਵਾਰ ਸਾਨੂੰ ਉੱਥੇ ਜਾਣਾ ਪੈਣਾ। ਕੀ ਬਾਤ ਹੈ ਭਾਜੀ, ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ
ਬਹੁਤ ਵਧੀਆ ਲੱਗਿਆ ਭਾਜੀ। ਚਲੋ ਭਾਜੀ, ਫਿਰ ਸਾਡੇ ਲਈ ਤੁਸੀਂ ਅੱਜ ਸਾਨੂੰ ਸੈਲਡ ਦਿਓ ਤਿਆਰ ਕਰਕੇ।
ਹਾਂ ਸਰ, ਤੁਹਾਨੂੰ ਇਟਾਲੀਅਨ ਜਿਹੜਾ ਜਿਮ ਲਵਰ ਵਾਸਤੇ ਜਿਹੜਾ ਸੈਲਡ ਹੈ ਨਾ, ਉਹ ਤੁਹਾਨੂੰ ਅਸੀਂ ਬਣਾ ਕੇ ਦੇਵਾਂਗੇ ਅੱਜ।
ਅੱਛਾ ਜੀ।
ਹਾਂ, ਜੇ ਤੁਸੀਂ ਚੈੱਕ ਵੈਜ ਖਾਣਾ ਚਾਹੁੰਦੇ, ਵੈਜ ਹੋ ਜਾਏਗਾ, ਜੇ ਨਾਨ ਵੈਜ ਖਾਣਾ, ਨਾਨ ਵੈਜ ਹੋ ਜਾਏਗਾ।
ਨਹੀਂ, ਨਾਨ ਵੈਜ, ਨਾਨ ਵੈਜ ਨਹੀਂ ਨਾ ਭਾਜੀ, ਸਾਡੇ ਉਹ ਰਜਤ ਭਾਜੀ ਹੁਣੀ ਪਿੱਛੇ ਨੇ, ਉਹ ਨਾਨ ਵੈਜ ਦੇ ਸ਼ੌਕੀਨ ਨੇ।
ਠੀਕ ਹੈ ਸਰ। ਹਾਂ, ਚਿਕਨ ਵਾਲਾ ਤੁਹਾਨੂੰ ਪਿਓਰ ਵਧੀਆ ਬੋਇਲਡ ਚਿਕਨ ਹੁੰਦਾ ਸਾਡਾ।
ਅੱਛਾ ਜੀ,
ਹਾਂਜੀ, ਉਹ ਤੁਹਾਨੂੰ ਖਵਾਵਾਂਗੇ, ਬਹੁਤ ਵਧੀਆ।
आप जैसा कहोगे वैसा बनेगा।
ਕੀ ਬਾਤ ਹੈ ਜੀ, ਕੀ ਬਾਤ ਹੈ, ਬਹੁਤ ਵਧੀਆ ਭਾਜੀ, ਬਣਾਓ ਫਿਰ।
ਹਾਂਜੀ,
ਅੱਛਾ, ਇੱਥੇ ਤੁਹਾਡੇ ਇੱਥੇ ਆਪਣਾ ਕੰਪੀਟੀਸ਼ਨ ਬਹੁਤ ਹਾਈ ਆ ਤੁਹਾਡੇ ਲੱਗਦਾ ਇੱਥੇ ਨਾ?
ਠੀਕ ਹੈ ਸਰ। ਸਰ ਇਸ ਤਰ੍ਹਾਂ ਹੀ ਹੁਣ ਲੋਕੀ ਜਿਹੜੇ ਵੇਖਦੇ ਆ ਕਿ ਇਹਨਾਂ ਦਾ ਕੰਮ ਚਲੋ ਬੜਾ ਅੱਛਾ ਵਧੀਆ ਚੱਲ ਰਿਹਾ, ਚਲੋ ਅਸੀਂ ਕਹਿੰਦੇ ਚਲੋ ਕਾਪੀ ਕਰਨ ਕੋਈ ਅੱਛੀ, ਚਲੋ ਕਿਸੇ ਨੂੰ ਕੁਛ ਮਿਲ ਰਿਹਾ ਤੇ ਸਾਨੂੰ ਖੁਸ਼ੀ ਹੈ ਕਿ ਚਲੋ ਸਾਡੀ ਲੋਕੀ
ਮਿਲ ਰਿਹਾ। ਚਲੋ ਮੇਨ ਗੱਲ ਇਹ ਆ ਵੀ ਸ਼ੁਕਰ ਆ ਵੀ ਪੰਜਾਬੀ ਕੰਮ ਕਰਦਾ ਨਿਕਲੇ,
<laughs> ਬਿਲਕੁਲ ਬਿਲਕੁਲ ਸਰ।
ਹਨਾ? ਨਹੀਂ ਤਾਂ ਮੈਨੂੰ ਲੱਗਦਾ ਸੀ ਪ੍ਰਵਾਸੀ ਭਰਾ ਜ਼ਿਆਦਾ ਕੰਮ ਕਰਦੇ ਸੀ ਤੇ ਸਾਡੇ ਪੰਜਾਬੀ ਘੱਟ ਕਰਦੇ ਸੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅੱਜ ਇੰਨਾ ਫਰਕ ਪੈ ਗਿਆ ਵੀ ਅੱਜ ਸਾਨੂੰ ਚੌਂਕਾਂ ਦੇ ਵਿੱਚ ਪੰਜਾਬੀ ਭਰਾ ਦਿਖਦੇ ਨੇ।
ਸਾਨੂੰ ਇਹ ਖੁਸ਼ੀ ਕਿ ਚਲੋ ਸਾਡੇ ਵੱਲ ਲੋਕਾਂ ਨੇ ਵੇਖ ਕੇ ਦੋ ਚਾਰ ਜਾਣਿਆਂ ਨੇ ਕੰਮ ਕੀਤਾ, ਸਾਨੂੰ ਖੁਸ਼ੀ ਹੈ ਕਿ ਚਲੋ ਉਹਨਾਂ ਦਾ ਵੀ ਚਲੋ ਕੋਈ ਨਾ ਕੋਈ ਉਹਨਾਂ ਕੋਲ ਸਾਡਾ ਜਿਹੜਾ ਪ੍ਰੋਡਕਟ ਉਹਨਾਂ ਤੱਕ ਪਹੁੰਚਿਆ, ਉਹਨਾਂ ਨੂੰ ਅੱਛਾ ਲੱਗਾ ਤੇ ਅੱਜ ਉਹਨਾਂ ਦਾ ਵੀ ਚਲੋ ਠੀਕ ਚੱਲ ਰਿਹਾ।
ਹਾਂ, ਕੰਮ ਕੀਤਾ ਬਿਲਕੁਲ ਪਹੁੰਚਿਆ,
ਜਿੱਦਾਂ ਮਤਲਬ ਟੇਸਟ ਤੇ ਸਭ ਦਾ ਅਲੱਗ-ਅਲੱਗ ਹੁੰਦਾ।
ਅਲੱਗ-ਅਲੱਗ ਹੁੰਦਾ ਜੀ।
ਹਾਂ, ਇਹਦੇ ਵੱਲੋਂ ਤੇ ਅਸੀਂ ਕਹਿ ਨਹੀਂ ਸਕਦੇ ਕਿ ਸੇਮ ਹੁੰਦਾ।
ਹਾਂ,
ਜਿਹੜੇ ਸਾਡੇ ਕਸਟਮਰ ਉਹ ਸਾਨੂੰ ਜ਼ਿਆਦਾ ਪ੍ਰੇਮ ਦੇ ਰਹੇ ਆ ਕਿ ਉਹਨਾਂ ਨੂੰ ਪਤਾ ਕਿ ਕੁਆਲਿਟੀ ਇਹਨਾਂ ਦੀ ਗੁੱਡ ਹੈ।
ਕੀ ਬਾਤ ਹੈ ਜੀ।
ਹਾਂਜੀ
ਨਹੀਂ, ਮੈਂ ਤੁਹਾਡਾ ਸੈਲਡ ਵੀ ਦੇਖ ਰਿਹਾ, ਤੁਹਾਡੇ ਸੈਲਡ 'ਚ ਕਾਫੀ ਕੁਝ ਡਿਫਰੈਂਟ ਚੀਜ਼ਾਂ ਨੇ, ਹਨਾ?
ਹਾਂਜੀ ਹਾਂਜੀ ਸਰ।
ਅੱਜ ਚੈੱਕ ਕਰੋ ਤੁਸੀਂ, ਸ਼ਿਮਲਾ ਮਿਰਚ ਹੋ ਗਿਆ, ਪਿਆਜ਼ ਹੋ ਗਏ, ਆਪਣੀ ਟਮਾਟਰ ਹੋ ਗਏ, ਫਿਰ ਬਲੈਕ ਓਲਿਵ ਵਗੈਰਾ ਹੋ ਗਏ, ਹੈਨਾ?
ਬਾਕੀ ਇਹਦੇ 'ਚ ਜਿਹੜੀ ਵੈਜੀਟੇਬਲ ਹੈ, ਇੰਗਲਿਸ਼ ਵੀ ਹੈ ਨਾਲ।
ਅੱਛਾ,
ਹਾਂਜੀ, ਇੰਪੋਰਟਡ ਜਿਹਨੂੰ ਅਸੀਂ ਕਹਿੰਦੇ ਹਾਂ।
ਕੀ ਬਾਤ ਹੈ। ਅੱਛਾ, ਲੈਟਸ ਟਾਈਪ ਵੀ ਹੈਗੀ ਹੈ। ਕੀ ਬਾਤ ਹੈ। ਤੇ ਠੀਕ ਹੈ ਭਾਜੀ, ਫਿਰ ਸਾਡੇ ਲਈ ਕਰੋ ਤੁਸੀਂ ਇੱਧਰ ਆ ਥੱਲੇ ਚਿਕਨ ਪਿਆ ਹੋਇਆ ਤੇ ਬਾਈ ਫਿਰ ਕਰੋ ਰੈਡੀ ਸਾਡੇ ਲਈ ਤੁਸੀਂ ਇੱਕ ਨਾਨ ਵੈਜ ਸੈਲਡ ਜੀ।
ਓਕੇ ਸਰ, ਠੀਕ ਹੈ ਸਰ।
ਬਾਈ, ਪ੍ਰਾਈਸ ਕੀ ਰਹਿੰਦਾ ਇਹਦਾ?
ਸਰ ਪ੍ਰਾਈਸ ਬਹੁਤ ਘੱਟ ਹੈਗਾ, ਜਿਹੜਾ ਕੈਫੇ ਦਾ ਸਾਡਾ ਪ੍ਰਾਈਸ ਤਾਂ ਕਾਫੀ ਹਾਈ ਹੈ, ਪਰ ਇੱਥੇ ਇਹੀ ਕਾਰਟ ਵਾਸਤੇ ਹੀ ਜਿਹੜਾ ਫਲੈਟ ਰੇਟ 149 ਕਰਤਾ ਹੈ, ਚਾਹੇ ਵੈਜ ਖਾ ਲਓ ਚਾਹੇ ਨੋਨ ਵੈਜ ਖਾ ਲਓ।
ਅੱਛਾ, ਸੈਲਡ ਦਾ ਰੇਟ 149।
ਹਾਂਜੀ ਸਰ, ਜਿੰਨੀ
3-4
ਕੀ ਬਾਤ ਹੈ।
ਕੁਆਂਟੀਟੀ ਅਸੀਂ ਦੇ ਰਹੇ ਹਾਂ ਨਾ, ਸ਼ਾਇਦ ਕੋਈ ਵੀ ਨਹੀਂ ਦੇ ਪਾਏਗਾ
या 5 मिनट में एक्स्ट्रा एक्स्ट्रा लेंगे, आपको सर्व
ਅੱਛਾ, ਵਾਹ।
ਇੰਨੇ ਰੇਟ 'ਚ। ਮਤਲਬ ਪਿਓਰ ਇੰਗਲਿਸ਼ ਵੈਜੀਟੇਬਲ ਵੀ ਆ ਰਹੀਆਂ, ਪਨੀਰ ਵੀ ਬੜਾ ਜਿਹੜਾ ਡੇਅਰੀ ਮਿਲਕ ਦਾ ਪਨੀਰ ਹੁੰਦਾ ਉਹ ਅਸੀਂ ਡਾਲ ਕੇ ਦੇ ਰਹੇ।
ਅੱਛਾ ਜੀ, ਮੰਨ ਲਓ ਜੇ ਚਿਕਨ ਪੈ ਗਿਆ ਫਿਰ ਪਨੀਰ ਨਹੀਂ ਪੈਣਾ, ਜੇ ਪਨੀਰ ਪੈ ਗਿਆ ਫਿਰ ਚਿਕਨ ਨਹੀਂ ਪੈਣਾ।
ਹਾਂ, ਜੇ ਵੈਜ ਕਰਵਾਉਣਾ ਤੇ ਆਪਣਾ ਪਨੀਰ ਆ ਜਾਏਗਾ, ਜੇ ਨੋਨ ਵੈਜ ਕਰਵਾ ਰਹੇ ਹੋ ਤੇ ਚਿਕਨ ਆ ਜਾਏਗਾ।
ਨਹੀਂ, ਸਾਡੀ ਪਨੀਰ ਤਾਂ ਸਾਡੀ ਵੈਸੇ ਘੱਟ ਬਣਦੀ ਆ, ਤੁਸੀਂ ਨੋਨ ਵੈਜ ਹੀ ਲਾਓ ਜੀ।
ਹਾਂਜੀ, ਠੀਕ ਹੈ ਸਰ, ਤਾਂ ਨੋਨ ਵੈਜ ਖਵਾਉਂਦੇ ਸਰ ਅੱਜ।
ਚਲੋ ਭਾਜੀ ਪਲੀਜ਼।
ਇਹ ਜਿਮ ਲਵਰ ਵਾਸਤੇ ਸੁਗਾਤ ਹੈਗੀ ਜੀ।
ਅੱਛਾ ਜੀ, ਅੱਜ ਮੈਂ ਨਾ ਤੁਹਾਡੇ ਅੰਮ੍ਰਿਤਸਰ 'ਚ ਇੱਕ ਜਿਮ ਵਾਲਾ ਬੰਦਾ ਦੇਖ ਕੇ ਆਇਆ, ਉਹਨੂੰ ਦੇਖ ਕੇ ਤਾਂ ਮੈਨੂੰ ਐਂ ਲੱਗਾ ਜਿਮ ਤੋਂ ਵਿਸ਼ਵਾਸ ਉੱਠ ਗਿਆ ਮੇਰਾ।
ਹਾਂਜੀ, ਓਕੇ ਓਕੇ। <laughs>
ਉਹ ਕਿਤੇ ਮੇਰੀ ਵੀਡੀਓ ਦੇਖ ਕੇ ਉਹ ਕਹਿਣ ਲੱਗੇ ਵੀ ਬਾਈ ਤੂੰ ਮੇਰੀ ਜਿਮ 'ਚ ਆ ਕੇ ਬਾਅਦ 'ਚ ਹੁਣ ਤੂੰ ਮੇਰੇ ਬਾਰੇ ਗੱਲ ਕੀਤੀ।
<laughs>
सर, ये आपका आ गया स्पेशल सैलेड।
ਕੀ ਬਾਤ ਹੈ ਭਾਜੀ।
एंड ये आ गया आपका चिकन।
ਇਹਨੂੰ ਇਹਦੇ ਵਿੱਚ ਹੀ ਆ ਜਿਹੜਾ ਸਾਰਾ ਕੁਝ?
यस सर, लाइक मैं चिकन को हाथ से नहीं उठाता, इसलिए एक स्पेशल स्पून है।
ਅੱਛਾ, ਓਕੇ।
28 ਦਾ ਵੀ ਨਹੀਂ ਲੱਗਾ।
ਭਾਜੀ, ਕਿੰਨਾ ਚਿਕਨ ਕਿੰਨੇ ਗ੍ਰਾਮ ਆ ਜਾਂਦਾ ਲਗਭਗ?
ਸਾਰੇ ਜਿਹੜਾ ਵੀ ਕਿਸੇ ਵੀ
सर, इसमें like minimum to minimum 100 gram आता है, minimum to minimum.
Minimum 100 gram?
Minimum to minimum जो 150 वाला है, इसके एक्स्ट्रा पनीर, एक्स्ट्रा चिकन भी आता है, वो
ਕੀ ਬਾਤ ਹੈ।
ਚਿਪਸ ਵਿੱਚ ਖਾਣਾ ਜਾਂ ਲੈਟਸ ਦੇ ਵਿੱਚ ਖਾਣਾ?
150 का, उसके 50 एक्स्ट्रा रहते हैं, वो 200 का हो जाता है।
ਪਰ ਯਾਰ 100 ਗ੍ਰਾਮ ਪਾ ਕੇ ਚਿਕਨ ਫਿਰ ਵੀ 100 150 ਰੁਪਏ ਚ ਵਾਰਾ ਖਾ ਜਾਂਦਾ।
ਕੋਈ ਵੀ ਕਰਵਾ ਲਓ ਨਾ, ਘਰੇ ਵੀ ਚੀਜ਼ ਹੈ।
सर, बहुत आराम से।
ਤੇ ਇੱਕ ਆਪਣਾ ਮੈਡ ਐਂਗਲ ਵੀ ਹੈਗਾ ਜੀ ਅਚਾਰੀ ਪਨੀਰ, ਅਚਾਰੀ ਵੈਜ ਖਾਓਗੇ ਉਹ
ਅੱਛਾ, ਕੀ ਬਾਤ ਹੈ
आपने एक बात कही थी कि आसपास काफ़ी कंपटीशन है।
ਐਕਸਟਰਾ ਪਨੀਰ ਡਾਲਦੇ ਵੀ। ਇੱਕ ਮੈਡ ਐਂਗਲ ਹੈ ਡਬਲ ਪਨੀਰ
ਜੀ।
मेरा अगर पर्सपेक्टिव सुनोगे तो लाइक ऐसा सीन है, कंपटीशन अपने लाइक कंपटीशन उससे होता है जो कि अपने हिसाब का होता है।
ਤੇ ਇੱਕ ਇਹਨਾਂ ਦਾ ਡਬਲ ਹੈ ਨਾ।
ਹੂੰ
मैं भूल गया थोड़ा सा।
<laughs> ਤੇ ਮਤਲਬ ਗੱਲ ਸਿੱਧੀ ਕਹਿੰਦੀ ਆ ਵੀ ਕੰਪੀਟੀਸ਼ਨ ਉਹਨਾਂ ਕਰੀਏ ਜਿਹੜਾ ਬਰਾਬਰ ਦਾ ਹੋਵੇ,
ये तो बेटा
Point to noted.
ਹੈਨਾ? ਬਿਲਕੁਲ ਬਿਲਕੁਲ ਬਿਲਕੁਲ,
कंपटीशन उससे होता है जो बराबर का होता है।
ਸਹੀ ਗੱਲ ਆ ਭਾਈ।
ਕਾਰਨਰ ਵਾਲਾ ਰਾਈਟ ਹੈਂਡ ਤੁਹਾਡੇ ਬਿਲਕੁਲ ਆਪੋਜ਼ਿਟ ਹੈ ਕਾਰਨਰ ਵਾਲਾ।
ਕੀ ਬਾਤ।
ਤੁਸੀਂ ਪਾਇਆ ਮੈਚ ਦਾ।
ਇਹਨਾਂ ਦੇ ਮੰਮਾ
ਓਕੇ, ਰੈਡੀ ਹੋ ਗਿਆ ਭਾਜੀ। ਤੇ ਹੋਰ ਵੀ ਅੱਛਾ ਸੈਲ ਆ ਗਿਆ ਸੌਸ।
अभी 50% हुआ है, 50%
ਅੱਛਾ,
ਉਹ कोई वृंदावन कॉलोनी में भी रहता ना कोई, वहाँ
ये आएगा। ये आएगी हनी की सॉस,
ਓਕੇ,
पे
ये आएगी जैगरी की सॉस।
ਕੀ ਬਾਤ ਹੈ।
वो आए थे उधर बर्गर बुर्गर सब आए थे।
स्पाइसी करना थोड़ा सा।
ਸਪਾਈਸੀ ਕਰ ਦਿਓ ਭਾਜੀ, ਕੋਈ ਚੱਕਰ ਨਹੀਂ।
अभी आपको कितने परसेंट लग रहा है रेडी हो गया?
ਜਿੱਦਾਂ ਤੂੰ 50% ਕਿਹਾ ਸੀ ਤੇ ਹੁਣ 70% ਹੋ ਗਿਆ।
अरे वाह। <laughs> इसके ऊपर
ਅਬੇ ਦੋ ਚੀਜ਼ਾਂ ਪਾਈਆਂ ਬਾਅਦ ਚ।
अभी पीनट्स वगैरह आएंगे काफ़ी अच्छे, रोस्टेड पीनट रहता है प्रॉपरली।
ਅੱਛਾ, ਕੀ ਬਾਤ ਹੈ। ਅੱਛਾ, ਮਤਲਬ ਵਾਹਵਾ ਸਜਾਉਂਦੇ ਆ ਉਹਨੂੰ ਤੁਸੀਂ।
अभी इसको पहले अभी नहलाया धुलाया, अभी कपड़े कुपड़े अच्छे से बना के आपको।
ਯਾਰ ਮੈਨੂੰ ਇੱਕ ਗੱਲ ਦੱਸ, ਅੰਮ੍ਰਿਤਸਰ ਵਾਲੇ ਨਾ ਮਤਲਬ ਵੀ ਬਹੁਤ ਗੱਲਾਂ ਕਰਦੇ ਆ।
हाँ जी।
ਮਤਲਬ ਮੈਂ ਕਈ ਸਟਾਲ ਦੇਖੇ ਆ, ਉਹ ਗੱਲਾਂ ਜ਼ਿਆਦੀਆਂ ਕਰਦੇ, ਕੰਮ ਘੱਟ ਕਰਦੇ ਆ। ਕੱਲ੍ਹ ਨੂੰ ਇੱਕ ਬੰਦੇ ਕੋਈ ਇਦਾਂ ਦੇ ਬੰਦੇ ਕੋਲ ਜਾ ਰਿਹਾ ਜਿਹੜਾ ਗੱਲਾਂ ਹੀ ਕਰਦਾ ਆ।
<laughs> ओके,
ਸੱਚੀ ਗੱਲ ਆ ਬਾਈ। ਤੇ ਵਾਕਈ ਹੁਣ ਬਾਈ ਦੇਖਣਾ ਪੈਣਾ ਵੀ ਵਾਕਈ ਵੀ ਇਹਦੇ ਵਿੱਚ ਕੋਈ ਗੱਲਬਾਤ ਹੈਗੀ ਆ ਜਾਂ ਕਿਵੇਂ ਆ।
वो आप बताओगे।
ਭਾਈ ਗੱਲ ਇੱਕ ਆ ਵੀ ਜੈਨੂਅਨਲੀ ਰਿਵਿਊ ਦੇਣਾ ਆ ਜੋ ਵੀ ਹੋਇਆ, ਠੀਕ ਹੈ ਜੀ।
ओके
ਤੇ ਇੱਧਰ ਦੇ ਦਿਓ ਜੀ। ਤੇ ਰਜਤ ਭਾਜੀ ਹੁਣ ਪਿੱਛੋਂ ਮੈਨੂੰ ਆ ਗਏ। ਲਓ ਰਜਤ ਭਾਜੀ, ਇਹ ਤੁਹਾਡਾ ਨਾਨ ਵੈਜ ਸੈਲਡ ਆ, ਪਰ ਮੈਂ ਚਾਹੁੰਦਾ ਸੀ ਟਰਾਈ ਤੁਸੀਂ ਕਰੋ, ਪਰ ਚਲੋ ਕੋਈ ਗੱਲ ਨਹੀਂ।
ਇਹ ਬਲੂ ਕਿੰਨਾ
ਪਕੜੋ ਪਕੜੋ ਪਕੜੋ। ਥੋੜਾ ਇਧਰ ਸਾਈਡ ਤੇ ਆ ਜਾਓ, ਇੱਥੇ ਫਰਾਈ ਫਰੂਈ ਕਰਨੀ ਪਵੇ ਤਾਂ ਥੋੜਾ ਈਜ਼ੀ ਹੋ ਜਾਂਦੀ ਹੈ।
ਰਸ਼ ਪਿਆ ਹੋਇਆ ਭਾਜੀ ਕੋਲ ਉਧਰ, ਮੈਂ ਇੱਕ ਵਾਰ ਦਿਖਾ ਦਾਂ।
ਹਾਂ, ਰਸ਼ ਪੂਰਾ ਪਿਆ ਹੋਇਆ ਹੈ,
ਫੁੱਲ ਰਸ਼ ਪਿਆ ਹੋਇਆ।
ਮਤਲਬ ਕਹਿ ਸਕਦੇ ਪੂਰੇ ਜਿੰਨੇ ਸਟਾਲ ਆ ਸਭ ਤੋਂ ਜ਼ਿਆਦਾ ਰਸ਼ ਬਾਈ ਹੋਣਾ ਕੋਲ।
जैसे वेज कराओगे तो पनीर आएगा, नॉन वेज कराओगे तो ये एक नॉन वेज का, वेज का।
ਸਰ, ਹੋ ਗਿਆ।
ਬਹੁਤ ਹੈ ਨਾ।
इसके बाद सर का सैलेड है।
ਇੱਕ ਵੈਜ ਸੈਲਡ ਬਣਾ ਕੇ ਨਾ ਤੇ ਇੱਕ ਇਹਨਾਂ ਦਾ ਸੈਲਡ।
जी भैया।
ਹਾਂਜੀ।
पापा, एक फोटो याद रखना।
ਮੈਂ ਕੁਝ ਨਹੀਂ ਕਹਿ ਸਕਦਾ।
ਅੱਛਾ, ਪੋਜ਼ਿਟਿਵ ਕਿ ਨੈਗੇਟਿਵ?
वेज सैलेड है, वेज।
ਤੁਹਾਨੂੰ ਪਤਾ ਵੀ ਜੇ ਨੈਗੇਟਿਵ ਹੁੰਦਾ ਨਾ ਤੇ ਮੈਂ ਦੂਜੀ ਬਾਈਟ ਕਰਨੀ ਨਹੀਂ ਸੀ। ਭਾਜੀ, ਬਹੁਤ ਕਨਸੈਪਟ ਜ਼ਬਰਦਸਤ ਆ, ਯੂਨੀਕ ਫਲੇਵਰ ਆ। ਐਵੇਂ ਆਪਾਂ ਇਹ ਗੱਲ ਕਰਦੇ ਆ, ਸਬਵੇ ਤੇ ਜਾ ਕੇ 300-300 ਰੁਪਏ ਦਾ, 400-400 ਦਾ ਆਪਾਂ ਸਲਾਦ ਖਾਂਦੇ ਆ ਬਿਨਾਂ ਕਿਸੇ ਮਤਲਬ ਦਾ। ਕੋਈ ਸੌਸਸ ਜ਼ਿਆਦਾ ਨਹੀਂ, ਕੋਈ ਐਕਸਟਰਾ ਨਹੀਂ, ਮਤਲਬ ਹਰੇਕ ਚੀਜ਼ ਫਰੈਸ਼ ਆ ਰਹੀ ਆ, ਹਨਾ। ਚਿਕਨ ਦਾ ਫਲੇਵਰ ਬਹੁਤ ਸੋਹਣਾ ਆ ਰਿਹਾ ਇਹਦੇ ਵਿੱਚ, ਮਤਲਬ ਕੱਲੀ ਕੱਲੀ ਚੀਜ਼ ਆ। ਇੱਧਰ ਆਪਣੇ ਪੀਨਟਸ ਕਹਿ ਲਓ, ਮੂੰਗਫਲੀ ਦੇ ਦਾਣੇ, ਬਹੁਤ ਵਧੀਆ, ਮਤਲਬ ਯੂਨੀਕ ਜਿਹਾ ਕਨਸੈਪਟ ਆ, ਬਹੁਤ ਟੇਸਟੀ ਆ ਵਾਕਈ। ਜਿਵੇਂ ਬਾਈ ਨੇ ਕਿਹਾ ਨਾ ਵੀ ਮੁਕਾਬਲਾ ਉਹਨਾਂ ਨਾਲ ਹੁੰਦਾ ਜਿਹੜਾ ਬਰਾਬਰ ਦਾ ਹੋਵੇ, ਤੇ ਹੋਰ ਕਿਸੇ ਨਾਲ ਮੁਕਾਬਲਾ ਕੀ ਕਰਨਾ। ਵਾਕਈ ਬਾਈ, ਮੈਨੂੰ ਲੱਗਦਾ ਬਾਈ ਦੇ ਬਰਾਬਰ ਦਾ ਇੱਥੇ ਲਾਗੇ ਬੰਨੇ ਹਜੇ ਕੋਈ ਹੈ ਨਹੀਂ, ਕਿਉਂਕਿ ਜਿਹੜੀ ਗੱਲ ਹੈਗੀ ਆ। ਤੇ ਭਾਜੀ, ਕਿ ਹੁਣ ਤੁਹਾਡਾ ਜ਼ਿਆਦਾ ਹੈਗਾ ਨੌਨ ਵੈਜ ਵਾਲਾ, ਪਲੀਜ਼ ਤੁਸੀਂ ਟਰਾਈ ਕਰੋ।
ਤੁਸੀਂ ਹੁਣ ਲੈਵਲ ਦਿੱਤਾ ਬਹੁਤ ਜ਼ਿਆਦਾ ਉੱਤੇ ਚੱਕ।
ਬਿਲਕੁਲ।
ਤੇ ਇਹ ਚਮਚਾ ਲਈਏ ਭਰ।
ਚਮਚੇ ਥੋੜੇ ਛੋਟੇ ਆ ਨਾ।
ਚਮਚੇ 'ਚ ਪੂਰਾ ਆ ਹੀ ਨਹੀਂ ਰਿਹਾ। ਕੋਲੀ ਨਹੀਂ ਵਧੀਆ ਬਣੀ ਆ, ਆਇਆ ਕੁਛ। ਵਾਕਈ।
ਹਾਂਜੀ ਭਾਜੀ।
ਵਾਕਈ, ਵਾਕਈ, ਵਾਕਈ ਹੈਗੀ ਗੱਲਬਾਤ।
ਬਈ ਬਾਕੀ ਜੇ ਗੱਲਬਾਤ ਨਾ ਹੁੰਦੀ ਤੇ ਇੱਥੇ ਇੰਨਾ ਰਸ਼ ਨਾ ਹੁੰਦਾ। ਕਿਉਂ ਭਾਜੀ?
ਦੇਖੋ, ਕੰਮ ਸਾਰੇ ਹੀ ਕਰੀ ਜਾਂਦੇ ਇੱਥੇ ਆਹ ਵਾਲਾ।
ਹਾਂ।
ਪਰ ਇਦਾਂ ਦਾ ਨਹੀਂ।
ਇਦਾਂ ਦਾ ਨਹੀਂ।
ਹੈ ਗੱਲਬਾਤ।
ਗੱਲਬਾਤ ਹੈ। ਨਹੀਂ, ਨੌਨ ਵੈਜ ਬਹੁਤ ਵਧੀਆ ਹੈ। ਵੈਜ ਆਪਾਂ ਟਰਾਈ ਕੀਤਾ ਨਹੀਂ ਤੇ ਉਹ ਆਪਾਂ ਕਰਨਾ ਵੀ ਨਹੀਂ। ਨੌਨ ਵੈਜ ਬਹੁਤ ਵਧੀਆ। ਇੱਥੇ ਆ ਕੇ ਜਦੋਂ ਵੀ ਆਉਣਾ ਤੇ ਬਾਈ ਕੋਲੋਂ ਨੌਨ ਵੈਜ ਹੀ ਟਰਾਈ ਕਰਿਓ। ਸਾਡੀ ਤਾਂ ਮੇਨ ਪ੍ਰੈਫਰੈਂਸ ਇਹੀ ਆ।
ਵਾਹ।
ਉਹ ਭਾਜੀ।
ਮਤਲਬ ਕਿਸੇ ਕਿਸੇ ਗੱਲੋਂ ਵੀ ਸਬਵੇ ਨਾਲੋਂ ਘੱਟ ਨਹੀਂ ਲੱਗਦਾ।
ਘੱਟ ਨਹੀਂ ਲੱਗਦਾ, ਬਿਲਕੁਲ। ਤੇ ਚਲੋ ਹੁਣ ਬਾਈ ਹੁਣਾਂ ਕੋਲ ਚੱਲਦੇ ਆਂ। ਹਾਂਜੀ ਬਾਈ ਜੀ।
ਹਾਂਜੀ ਸਰ।
ਮਾੜਾ ਜਿਹਾ 2 ਮਿੰਟ ਟਾਈਮ ਦੇ ਦਿਓ ਜੀ ਸਾਨੂੰ।
ਇਹ ਬੇਟੇ ਦਾ ਕਰ ਲਓ।
ਹਾਂਜੀ, ਹਾਂਜੀ।
Yes sir.
ਤੇ ਬਾਈ ਜੀ, ਮੇਨ ਗੱਲ ਇਹ ਦੱਸੀ ਹੈ ਵੀ ਤੁਹਾਨੂੰ ਤੁਹਾਡਾ ਰਿਵਿਊ ਆ ਵੀ ਬਹੁਤ ਵਧੀਆ ਤੁਹਾਡਾ ਖਾਣਾ ਆ।
Thank you so much, sir. Thank you.
Salad ਨੇ ਕਮਾਲ ਕਰਤੀ।
Thank you.
ਠੀਕ ਹੈ ਵੀ ਮੇਨ ਚੀਜ਼ ਗੱਲ ਆ ਵੀ ਵਾਕਈ ਕਈ ਜਗ੍ਹਾ ਤੇ ਜਿਹੜੇ ਜਿਹੜੇ ਬੋਲਦੇ ਆ, ਉਹ ਕੰਮ ਕਰਕੇ ਵੀ ਦਿਖਾਉਂਦੇ ਆ।
Thank you so much, sir.
ਪਰ ਅੰਮ੍ਰਿਤਸਰ ਦੇ ਹੀ ਕਈਆਂ ਚ ਬੰਦੇ ਲੱਭਣੇ ਆ ਵੀ ਜਿਹੜੇ ਗੱਲਾਂ ਜ਼ਿਆਦਾ ਕਰਦੇ ਤੇ ਕੰਮ ਘੱਟ ਕਰਦੇ ਆ। ਤੇ ਨਹੀਂ ਭਾਜੀ ਹੁਣਾਂ ਦਾ, ਬਾਈ ਹੁਣਾਂ ਦਾ ਖਾਣਾ ਬਹੁਤ ਵਧੀਆ, ਸਲਾਦ ਬਹੁਤ ਵਧੀਆ।
ਬਿਲਕੁਲ ਸਰ।
ਮੈਂ ਤਾਂ ਪ੍ਰੈਫਰੈਂਸ ਕਰੂੰਗਾ ਜਦੋਂ ਵੀ ਕਿਸੇ ਨੇ ਆਉਣਾ, ਵੀਡੀਓ ਦੇਖ ਕੇ ਆਵੇ ਸਾਡੇ ਲਈ, ਇੱਥੇ ਨੌਨ ਵੈਜ ਹੀ ਇਹਨਾਂ ਕੋਲ ਟਰਾਈ ਕਰੋ। ਮੈਂ ਤਾਂ ਮੇਨ ਇਹ ਗੱਲ ਕਹੂੰਗਾ। ਬਾਕੀ ਬਾਈ ਹੁਣਾਂ ਦਾ ਵੈਜ ਸਾਰਾ ਕੁਝ ਵਧੀਆ, ਕਿਉਂਕਿ ਉੱਧਰ ਦੇਖੋ ਬਾਈ ਹੁਣੀ ਸਾਰੇ ਹੀ ਇੱਥੇ ਆ ਕੇ ਬਾਈ ਹੁਣਾਂ ਕੋਲ ਖਾਣ ਡਏ ਨੇ। ਰਸ਼ ਪੂਰਾ ਲੱਗ ਰਿਹਾ ਬਾਈ ਹੁਣਾਂ ਦੇ ਕੋਲ ਇੱਥੇ।
ਤੇ ਐਡਰੈਸ ਬਾਈ ਤੁਸੀਂ ਦੱਸ ਦਿੱਤਾ ਨਾ?
ਹਾਂਜੀ ਸਰ।
ਇੱਕ ਵਾਰੀ
ਇਹ ਵਿਸ਼ਾਲ ਮੈਗਾ ਮਾਰਟ ਜਿਹੜਾ ਰਣਜੀਤ ਐਵਨਿਊ ਦੀ ਬੈਕ ਸਾਈਡ ਤੇ।
ਜੀ।
ਤੇ ਆਪਣਾ ਜੇ ਬੇਅੰਤ ਆਪਣਾ ਹੋਲੀਡੇ ਇਨ ਹੋਟਲ ਦੇ ਸਾਥ ਹੀ ਬੇਅੰਤ ਪਾਰਕ ਕੋਰਨਰ ਤੇ ਸਾਡੀ ਇੱਕ ਸਾਈਡ ਤੇ ਲੱਗਦੀ ਦੁਕਾਨ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ। ਤੇ ਬਾਈ ਬਹੁਤ ਵਧੀਆ ਲੱਗਾ ਜੀ, ਤੁਸੀਂ ਕੰਮ ਕਰ ਰਹੇ ਹੋ ਬਹੁਤ ਵਧੀਆ ਇਸ ਉਮਰ ਦੇ ਵਿੱਚ।
Thank you so much.
ਜਿੱਥੇ ਜਵਾਕਾਂ ਦੇ ਸੁਪਨੇ ਨੂੰ ਦੇਖਣ ਦਾ ਟਾਈਮ ਹੁੰਦਾ, ਤੁਸੀਂ ਆਪਣੇ ਕੰਮਾਂ ਨੂੰ, ਸੁਪਨੇ ਨੂੰ ਪੂਰਾ ਕਰਨ 'ਚ ਲੱਗੇ ਹੋਏ ਹੋ।
Yes sir.
ਤੇ ਅਸੀਂ ਇਹ ਉਮੀਦ ਇਹੀ ਕਰਦੇ ਹਾਂ ਵੀ ਤੁਸੀਂ ਜੋ ਤੁਹਾਡਾ ਸੁਪਨਾ ਤੁਸੀਂ ਜਲਦੀ ਪੂਰਾ ਆਪਣਾ ਕਰੋ ਤੇ ਅੱਗੇ ਵਧੋ। So thank you so much ਭਾਜੀ।
Thank you.
ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ ਤੇ ਬਾਈ ਹੁਣਾਂ ਦੇ ਕੋਲ ਆ ਕੇ ਦੱਸਿਓ ਜ਼ਰੂਰ ਵੀ ਬਾਈ ਹੁਣਾਂ ਦਾ ਖਾਣਾ ਕਿਵੇਂ ਲੱਗਾ। So thank you so much.